ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਅਤੇ ਜੋ ਸਾਡੇ ਨਾਲੀਆਂ ਦਾ ਪਾਣੀ, ਟੋਭਿਆਂ ਦਾ ਪਾਣੀ ਅਤੇ ਸ਼ਹਿਰਾਂ ਦੇ ਵਿੱਚ ਸੀਵਰੇਜਾਂ ਦਾ ਪਾਣੀ ਓਵਰ ਹੈ, ਜਿਹਦੀ ਨਿਕਾਸੀ ਦਾ ਕੋਈ ਸਾਨੂੰ ਹੱਲ ਨਹੀਂ ਲੱਭ ਰਿਹਾ। ਤੁਹਾਨੂੰ ਐ ਨਹੀਂ ਲੱਗਦਾ ਕਿ ਇਹ ਦੋਨੇ ਮੁੱਦੇ ਆਪਸ ਦੇ ਵਿੱਚ ਜੁੜੇ ਹੋਏ ਹੈ? ਦੇਖੋ, ਜਦੋਂ ਦੀਆਂ ਸਮਰਸੀਬਲ ਮੋਟਰਾਂ ਆਈਆਂ ਨੇ ਤਾਂ ਉਸ ਸਮੇਂ ਇਨਸਾਨ ਦੀ ਖੇਚਲ ਕਿਤੇ ਨਾ ਕਿਤੇ ਘੱਟ ਗਈ ਅਤੇ ਘਰਾਂ ਦੇ ਵਿੱਚ ਅਸੀਂ ਜਿੱਥੇ ਬੜੇ ਥੋੜ੍ਹੇ ਪਾਣੀ ਦੇ ਨਾਲ ਸਾਰਦੇ ਸੀਗੇ ਫਰਸ਼ਾਂ ਦੀ ਸਾਫ਼ ਸਫਾਈ ਜਾਂ ਹੋਰ ਕੰਮਾਂ ਲਈ, ਉੱਥੇ ਅਸੀਂ ਮੱਸੀ ਮੋਟਰ ਛੱਡ ਕੇ ਅਤੇ ਜਿਹੜੇ ਮਾਰਬਲ ਚਾਹੇ ਹੋਰ ਫਰਸ਼ਾਂ ਧੋਣੇ ਆ, ਉਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਵੇਸਟ ਹੁੰਦੀ ਹੈ ਅਤੇ ਖਾਸ ਕਰਕੇ ਜਿਹਦੇ ਘਰੇ ਪਸ਼ੂ ਰੱਖੇ ਹੋਏ ਆ। ਅੱਗੇ ਜਿਹੜਾ ਗੋਹਾ ਹੁੰਦਾ ਸੀ, ਉਹਦੀਆਂ ਬੁੜੀਆਂ ਪਾਥੀਆਂ ਪੱਥਦੀਆਂ ਹੁੰਦੀਆਂ ਸੀਗੀਆਂ ਅਤੇ ਅੱਜ ਕੱਲ੍ਹ ਕਿਤੇ ਵੀ ਖਾਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਦੇਖ ਸਕਦੇ ਹਾਂ ਕਿ ਗੋਹੇ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਹੁੰਦੀ ਹੈ। ਅਸੀਂ ਮੱਸੀ ਮੋਟਰ ਲਾ ਕੇ ਆਪਣੇ ਆਪ ਨੂੰ ਥੋੜ੍ਹਾ ਜਿਹਾ ਸੌਖਾ ਰੱਖਣ ਦੇ ਲਈ ਉਹ ਨਾਲੀਆਂ ਦੇ ਵਿੱਚ ਵਹਾ ਦਿੰਦੇ ਹਾਂ। ਗੋਹਾ ਤਾਂ ਚਲੋ ਪੈਂਦਾ ਹੀ ਪੈਂਦਾ, ਪਰ ਜਿਹੜਾ ਸਾਡਾ ਅਣਮੁੱਲਾ ਪਾਣੀ ਹੈ ਉਹ ਵੀ ਕਿਤੇ ਨਾ ਕਿਤੇ ਗਲੀਆਂ ਨਾਲੀਆਂ ਦੇ ਵਿੱਚ ਵਹਿ ਜਾਂਦਾ ਹੈ, ਜਿਹੜਾ ਅੱਗੇ ਜਾ ਕੇ ਸਾਡੇ ਜਿਹੜੇ ਛੱਪੜ ਨੇ ਪਿੰਡਾਂ ਦੇ ਵਿੱਚ ਅਤੇ ਸ਼ਹਿਰਾਂ ਦੇ ਵਿੱਚ ਆਪਾਂ ਕਹਿ ਲਈਏ ਸੀਵਰੇਜ ਦੇ ਪਲਾਟ ਨੇ, ਉਹਨਾਂ ਦੇ ਵਿੱਚ ਪਾਣੀ ਨੂੰ ਓਵਰ ਕਰਦਾ ਹੈ ਅਤੇ ਜਿਹਦੀ ਨਿਕਾਸੀ ਦਾ ਹੱਲ ਹਾਲੇ ਤੱਕ ਸਾਡੇ ਸਮਾਜ ਤੋਂ ਨਹੀਂ ਹੋ ਸਕਿਆ ਅਤੇ ਸਰਕਾਰਾਂ ਤੋਂ ਨਹੀਂ ਹੋ ਸਕਿਆ ਅਤੇ ਅਸੀਂ ਦੋਸ਼ ਦਿੰਦੇ ਹਾਂ ਸਰਕਾਰਾਂ ਨੂੰ। ਸੋ ਮੈਨੂੰ ਲੱਗਦਾ ਕਿ ਜਿਹੜੀ ਚੀਜ਼ ਅੱਜ ਵਾਪਰ ਰਹੀ ਹੈ ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੋ ਸਕਦਾ। ਇਹ ਪੂਰੇ ਸਮਾਜ ਦੀ ਸਮੱਸਿਆ, ਸਮੂਹਿਕ ਸਮੱਸਿਆ ਅਤੇ ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਸਮੂਹਿਕ ਰੂਪ ਦੇ ਵਿੱਚ ਸੋਚਣਾ ਪਊਗਾ। ਮੈਂ ਦੇਖ ਰਿਹਾ ਸੀ ਕਿ ਕੁਛ ਦਿਨਾਂ ਤੋਂ ਬਹੁਤ ਜ਼ਿਆਦਾ ਵੀਡੀਓ ਅਤੇ ਜਿਹੜੀਆਂ ਫੋਟੋਆਂ ਇਸ ਨਾਲ ਸੰਬੰਧਿਤ ਆ ਰਹੀਆਂ ਕਿ ਪਾਣੀ ਜ਼ਮੀਨ ਦੇ ਹੇਠਾਂ ਖਤਮ ਹੋ ਰਿਹਾ, ਪਰ ਉਹਦੇ ਹੱਲ ਦੀ ਕੋਈ ਗੱਲ ਨਹੀਂ ਕਰ ਰਿਹਾ। ਸੋ ਮੈਨੂੰ ਲੱਗਦਾ ਇਹਦਾ ਸਭ ਤੋਂ ਸੌਖਾ ਹੱਲ ਤਾਂ ਇਹ ਹੈ ਕਿ ਜਿਹੜੇ ਸਾਡੇ ਮੱਛੀ ਮੋਟਰਾਂ ਦੇ, ਸਮਰਸੀਬਲ ਮੋਟਰਾਂ ਦੇ ਘਰਾਂ ਦੇ ਵਿੱਚ ਲੱਗੀਆਂ ਜੋ, ਉਹਨਾਂ ਦੇ ਜਿਹੜੇ ਪੁਆਇੰਟ ਆ ਉਹ ਸਾਡੇ ਘਰਾਂ ਦੇ ਵਿੱਚ ਖੁੱਲ੍ਹਣੇ ਨਹੀਂ ਚਾਹੀਦੇ। ਸਮਰਸੀਬਲ ਮੋਟਰ ਦਾ ਪਾਣੀ ਟੈਂਕੀ ਦੇ ਵਿੱਚ ਜਾਵੇ ਅਤੇ ਉੱਥੋਂ ਅਸੀਂ ਟੂਟੀਆਂ ਰਾਹੀਂ ਉਹਨੂੰ ਲਈਏ ਤਾਂ ਮੈਨੂੰ ਲੱਗਦਾ ਪੰਜਾਹ ਪਰਸੈਂਟ ਪਾਣੀ ਬਚ ਸਕਦਾ ਹੈ। ਕਿਉਂਕਿ ਤੁਸੀਂ ਦੇਖੋ ਵੀ ਆਪਣਾ ਕਿੱਥੇ ਤਾਂ ਜਿਹੜੀ ਟੂਟੀ ਵਾਲੀ ਪਾਈਪ ਉਹਦੇ ਰਾਹੀਂ ਪਾਣੀ ਆਉਣਾ ਅਤੇ ਕਿੱਥੇ ਮੱਛੀ ਮੋਟਰ ਤੋਂ ਡਾਇਰੈਕਟ ਪਾਣੀ ਆਉਣਾ। ਕੰਮ ਅਸੀਂ ਉਹ ਤੋਂ ਵੀ ਉਹੀ ਲੈਣਾ, ਉਹ ਤੋਂ ਵੀ ਉਹੀ ਲੈਣਾ। ਅਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਹਨੇਰੀਆਂ ਆਈਆਂ ਤਾਂ ਮੈਂ ਇਹ ਗੱਲ ਦੇਖੀ, ਲਗਭਗ ਦਸ ਪੰਦਰਾਂ ਮਿੰਟ ਕੁਝ ਸਾਡੇ ਭਰਾ ਸੀਗੇ ਜਿਹੜੇ ਕਿ ਆਪਣੇ ਘਰ ਦੀਆਂ ਥੜੀਆਂ ਲਗਭਗ ਸੱਤ ਅੱਠ ਫੁੱਟ ਥਾਂ ਮਤਲਬ ਕਿ ਖਾਲੀ ਜਿਹੜੀ ਉਹ ਸਾਫ਼ ਕਰਨ ਦੇ ਲਈ ਪੰਦਰਾਂ ਮਿੰਟ ਮੱਛੀ ਮੋਟਰ ਚੱਲੀ ਗਈ। ਅਤੇ ਹੁਣ ਤੁਸੀਂ ਦੇਖੋ ਵੀ ਮੈਨੂੰ ਲੱਗਦਾ ਵੀ ਪੰਦਰਾਂ ਲੀਟਰ ਦੇ ਵਿੱਚ ਸਾਡੇ ਘਰੇ ਹਜ਼ਾਰ ਲੀਟਰ ਦੀ ਪਾਣੀ ਵਾਲੀ ਟੈਂਕੀ ਹੈ, ਉਹ ਫੁੱਲ ਹੋ ਜਾਂਦੀ ਹੈ। ਹਜ਼ਾਰ ਲੀਟਰ ਪਾਣੀ ਜੇ ਅਸੀਂ ਇੱਦਾਂ ਹੀ ਮਤਲਬ ਕਿ ਆਪਣੇ ਛੋਟੇ ਛੋਟੇ ਕੰਮਾਂ ਦੇ ਲਈ ਖਰਾਬ ਕਰਨਾ, ਫਿਰ ਪਾਣੀ ਤਾਂ ਮੁੱਕਣੀ ਹੈ ਸੱਜਣੋ। ਅਤੇ ਰਹੀ ਗੱਲ ਕਿਸਾਨਾਂ ਦੀ ਅਤੇ ਝੋਨੇ ਦੀ, ਅਤੇ ਉਹਦੇ ਲਈ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਹੋਰ ਨੇ ਕਿ ਝੋਨਾ ਇੱਕ ਪੰਜਾਬ ਦੀ ਅਜਿਹੀ ਫਸਲ ਹੈ ਜਿਹਦੇ 'ਤੇ ਐਮ ਐਸ ਪੀ ਮਿਲਦੀ ਹੈ ਅਤੇ ਸੌਖੀ ਤਰ੍ਹਾਂ ਬਣਦੀ ਹੈ। ਜਿਹੜਾ ਮੁੱਦਾ ਆਰਥਿਕਤਾ ਨਾਲ ਜੁੜਿਆ ਹੋਵੇ ਉਹਦੇ ਨਾਲੋਂ ਅਲੱਗ ਹੋਣਾ ਕਿਤੇ ਨਾ ਕਿਤੇ ਬੜਾ ਔਖਾ ਹੋ ਜਾਂਦਾ। ਸੋ ਸਾਨੂੰ ਘਰਾਂ ਦੇ ਵਿੱਚੋਂ ਪਾਣੀ ਦੀ ਸੰਕੋਚ ਕੇ ਵਰਤੋਂ ਕਰਨੀ ਚਾਹੀਦੀ ਹੈ। ਇੱਕ ਗੱਲ ਨਾਲ ਨਾਲ ਹੋਰ ਕਰਦੇ ਚੱਲੀਏ ਕਿ ਬਠਿੰਡਾ ਦੇ ਵਿੱਚ ਜਿਹੜਾ ਨਾ ਪੂਰੇ ਪੰਜਾਬ ਦੇ ਵਿੱਚ ਇੱਕ ਵਾਰ ਇਹ ਗਰਾਊਂਡ ਵਾਟਰ ਦਾ ਜਿਹੜੇ ਹੈਵੀ ਮੈਟਲ ਨੇ ਉਹਨਾਂ ਦਾ ਸਰਵੇਖਣ ਹੋਇਆ ਸੀ ਅਤੇ ਬਠਿੰਡੇ ਦੀ ਹਾਲਤ ਬੜੀ ਚਿੰਤਾਜਨਕ ਸੀ। ਇੱਕ ਤਾਂ ਇਹਨਾਂ ਨੇ ਜਿਹੜਾ hand pump N F L colony ਦੇ ਕੋਲ ਲੱਗਿਆ ਸੀ ਅਤੇ ਇੱਕ ਤਲਵੰਡੀ ਕੋਲੇ ਪਿੰਡ ਹੈ ਗਿਆਨਾ। ਸਾਰੇ ਪੰਜਾਬ ਦੇ ਵਿੱਚੋਂ ਮਾੜੀ ਰਿਪੋਰਟ ਇਹਨਾਂ ਦੋ ਨਲਕਿਆਂ ਦੀ ਆਈ ਸੀਗੀ ਵੀ ਇਹਦੇ ਵਿੱਚ ਲੈਡ ਅਤੇ ਯੂਰੇਨੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪਾਇਆ ਗਿਆ। ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਬਠਿੰਡੇ ਵਿੱਚ ਕੈਂਸਰ ਦਾ ਪ੍ਰਕੋਪ ਦਿਨ ਬ ਦਿਨ ਵੱਧ ਰਿਹਾ, ਉਹਦਾ ਵੀ ਕਾਰਨ ਇਹੀ ਹੈ। ਅਤੇ ਇਹਦੇ ਲਈ ਅਸੀਂ ਜਾਗਰੂਕਤਾ ਹੈ ਨਹੀਂ, ਇਹ 'ਚ ਕੋਈ ਸ਼ੱਕ ਨਹੀਂ, ਨਾ ਹੀ ਤਾਂ ਸਰਕਾਰ ਸੰਵੇਦਨਸ਼ੀਲ ਹੈ ਅਤੇ ਨਾ ਹੀ ਅਸੀਂ ਹੈ, ਕਿਉਂਕਿ ਜੇ ਹੋਵੇ ਤਾਂ ਅਸੀਂ ਇਕੱਲਾ ਪੋਸਟਾਂ ਦੇ ਨਾਲ ਨਾ ਸਾਰੀਏ, ਕੁਛ ਨਾ ਕੁਛ ਹਕੀਕੀ ਜ਼ਮੀਨੀ ਪੱਧਰ 'ਤੇ ਕੁਛ ਇੱਦਾਂ ਦੇ ਕੰਮ ਕਰਾਂਗੇ ਜਿਹੜੇ ਕਿ ਹਾਲੇ ਤੱਕ ਨਜ਼ਰ ਨਹੀਂ ਆ ਰਹੇ ਸਿਵਾਏ ਫੇਸਬੁੱਕ ਦੀਆਂ ਪੋਸਟਾਂ ਦੇ। ਸੋ ਲੋੜ ਹੈ ਸਾਨੂੰ ਕਿਤੇ ਨਾ ਕਿਤੇ। ਇੱਕ ਗੱਲ ਹੋਰ ਹੈ ਕਿ ਸਾਡੇ ਜਿਹੜਾ ਜ਼ਮੀਨੀ ਹੇਠਲਾ ਪਾਣੀ ਆ ਉਹਦੇ ਵਿੱਚ ਟੀ ਡੀ ਐਸ ਦਾ ਲੈਵਲ ਵੱਧ ਹੈ ਅਤੇ ਜਿਹੜੇ ਹੈਵੀ ਮੈਟਲ ਹੈ ਉਹ ਵੱਧ ਮਾਤਰਾ ਦੇ ਵਿੱਚ, ਅਤੇ ਜਿਹੜਾ ਬਰਸਾਤ ਦਾ ਪਾਣੀ ਹੁੰਦਾ ਉਹਦਾ ਟੀ ਡੀ ਐਸ ਲੈਵਲ ਘੱਟ ਹੁੰਦਾ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਚਲੋ ਸਾਡੇ ਆਮ ਜਿਹੜੇ ਜਾਗਰੂਕ ਬੰਦੇ ਆ, ਇਹਦੀ ਨੌਲੇਜ ਰੱਖਦੇ, ਉਹਨਾਂ ਨੂੰ ਇਹ 'ਤੇ ਕੰਮ ਕਰਨਾ ਚਾਹੀਦਾ ਕਿ ਕਿੰਨੀ ਮਾਤਰਾ ਦੇ ਵਿੱਚ ਗਰਾਊਂਡ ਵਾਟਰ ਅਤੇ ਜਿਹੜਾ ਬਾਰਿਸ਼ ਵਾਲਾ ਪਾਣੀ ਮਿਲਾ ਕੇ ਉਹਦਾ T D S level set ਹੋ ਜੇ, ਕਿਉਂਕਿ ਸਾਡੇ ਸਰੀਰ ਦੇ ਅੰਦਰ ਜਿਹੜੇ ਹੈਵੀ ਮੈਟਲ ਹੈ ਉਹ ਕਿਤੇ ਨਾ ਕਿਤੇ ਜਾਣੇ ਘੱਟ ਸਕਦੇ ਆ ਲਗਭਗ ਪੰਜਾਹ ਪਰਸੈਂਟ। ਅਤੇ ਹੁਣ ਤੁਸੀਂ ਦੇਖੋ ਜਿਹੜੇ ਹੈਵੀ ਮੈਟਲ ਹੈ ਉਹਨੂੰ ਸਾਇੰਸ ਇਹ ਕਹਿ ਰਹੀ ਹੈ ਕਿ ਸਰੀਰ ਸਾਡਾ ਉਹਨੂੰ ਕੱਢਣ ਦੇ ਵਿੱਚੋਂ ਅਸਮਰਥ ਹੁੰਦਾ, ਉਹ ਸਾਡੇ ਸਰੀਰ 'ਚ ਜਮ੍ਹਾਂ ਹੁੰਦੇ ਰਹਿੰਦੇ ਹੈ ਅਤੇ ਅੱਗੇ ਜਾ ਕੇ ਉਹ ਭਿਆਨਕ ਬਿਮਾਰੀਆਂ ਦਾ ਕਾਰਨ ਬਣਦੇ ਆ। ਸੋ ਇਹ ਸੀਗੀਆਂ ਗੱਲਾਂ ਬਾਤਾਂ ਕੁਛ ਕੁ, ਆਸ ਕਰਦਾ ਤੁਹਾਨੂੰ ਇਹ ਜ਼ਰੂਰ ਚੰਗੀਆਂ ਲੱਗਣਗੀਆਂ ਅਤੇ ਜੇ ਚੰਗੀਆਂ ਲੱਗੀਆਂ ਤਾਂ ਦੋਸਤੋ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਇਹ ਥੋੜ੍ਹਾ ਜਿਹਾ ਮੁੱਦਾ ਗੰਭੀਰ ਹੈ। ਉਹ ਕਹਿੰਦੇ ਨਹੀਂ ਹੈਗੇ ਇੱਦਾਂ ਦੀ ਕੋਈ ਗੱਲ ਵੀ ਸ਼ੇਅਰ ਸ਼ੂਰ ਕਰਨ ਦੀ, ਪਰ ਇਹ ਜ਼ਰੂਰ ਕਰੋ। ਧੰਨਵਾਦ ਜੀ।